ਇਹਦੇ ਲਈ ਸਰਕਾਰ ਦੀ ਤੁਸੀਂ ਚਾਲ ਦੇਖੋ, ਨੀਤੀ ਸਮਝਣ ਦੀ ਕੋਸ਼ਿਸ਼ ਕਰੋ ਵੀ ਇਹਦੇ ਪਿੱਛੇ ਕਿਹੜੀ ਨੀਤੀ ਕੰਮ ਕਰ ਰਹੀ ਆ। ਲਗਾਤਾਰ ਖਬਰਾਂ ਲੱਗ ਰਹੀਆਂ ਨੇ ਅਖਬਾਰਾਂ ਦੇ ਵਿੱਚ ਕਿ ਕਿਤੇ 20 ਰੁਪਏ ਕੁਇੰਟਲ ਦੇ ਹਿਸਾਬ ਦੇ ਨਾਲ ਕਣਕ ਜਿਹੜੀ ਉਹ ਪ੍ਰਾਈਵੇਟ ਜਿਹੜੀਆਂ ਕੰਪਨੀਆਂ ਨੇ, ਏਜੰਸੀਆਂ ਨੇ, ਜਿਹੜੀਆਂ ਪ੍ਰਾਈਵੇਟ ਪਲੇਅਰ ਨੇ, ਬੰਦੇ ਨੇ, ਉਹ ਆ ਕੇ ਸਿੱਧੇ ਕਣਕਾਂ ਨੂੰ ਖਰੀਦ ਕਰ ਰਹੇ ਨੇ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ ਪਹਿਲਾਂ ਵਾਲਾ ਜੋ ਕਿਸਾਨੀ ਅੰਦੋਲਨ ਹੋਇਆ ਸੀ, ਉਸ ਵਿੱਚ ਦੋਸਤੋ ਜੋ ਕਿਸਾਨਾਂ ਦੀਆਂ ਮੰਗਾਂ ਸੀ ਤਿੰਨ ਕਾਲੇ ਕਾਨੂੰਨਾਂ ਨੂੰ ਲੈ ਕੇ, ਹੁਣ ਦੋਸਤੋ ਉਹੀ ਕੰਮ ਪੰਜਾਬ ਦੀਆਂ ਮੰਡੀਆਂ ਦੇ ਵਿੱਚ ਹੋਣਾ ਸ਼ੁਰੂ ਹੋ ਚੁੱਕਿਆ ਹੈ। ਉਸ ਨੂੰ ਲੈ ਕੇ ਦੋਸਤੋ ਜਦੋਂ lakha sidhana ਪੰਜਾਬ ਦੀਆਂ ਮੰਡੀਆਂ ਦੇ ਵਿੱਚ ਪਹੁੰਚਿਆ, ਕੀ ਹੈ ਦੋਸਤੋ ਪੂਰਾ ਮਾਮਲਾ, ਆਓ ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਅਕਲੀਆ, ਜ਼ਿਲ੍ਹਾ ਮਾਨਸਾ ਦੀ ਦਾਣਾ ਮੰਡੀ 'ਚ ਖੜੇ ਆ। ਤੁਹਾਨੂੰ ਦਿਖਾ ਦਿੰਦੇ ਆ ਵੀ ਢੇਰ ਲੱਗੇ ਪਏ ਆ ਵਾਰ ਕਣਕ ਦੇ ਸਾਰੇ ਚਾਰ ਚੁਫੇਰੇ, ਤੇ ਕਣਕ ਦੀ ਜਿਹੜੀ ਬੋਲੀ ਬਹੁਤ ਹੌਲੀ ਹੌਲੀ ਜਿਹੜੀ ਸਰਕਾਰ ਜਿਹੜੀ ਹੋਈ ਨਹੀਂ। ਕੈ ਦਿਨ ਹੋ ਗਏ ਅੱਜ? 8-9 ਦਿਨ ਹੋ ਗਏ ਜੀ। ਅੱਜ 8-9 ਦਿਨ ਹੋ ਗਏ, ਬੋਲੀ ਹਲੇ ਹੋਈ ਨਹੀਂ। ਤਾਂ ਇਹਦੇ ਲਈ ਸਰਕਾਰ ਦੀ ਤੁਸੀਂ ਚਾਲ ਦੇਖੋ, ਨੀਤੀ ਸਮਝਣ ਦੀ ਕੋਸ਼ਿਸ਼ ਕਰੋ ਵੀ ਇਹਦੇ ਪਿੱਛੇ ਕਿਹੜੀ ਨੀਤੀ ਕੰਮ ਕਰ ਰਹੀ ਆ। ਲਗਾਤਾਰ ਖਬਰਾਂ ਲੱਗ ਰਹੀਆਂ ਨੇ ਅਖਬਾਰਾਂ ਦੇ ਵਿੱਚ ਕਿ ਕਿਤੇ 20 ਰੁਪਏ ਕੁਇੰਟਲ ਦੇ ਹਿਸਾਬ ਦੇ ਨਾਲ ਕਣਕ ਜਿਹੜੀ ਉਹ ਪ੍ਰਾਈਵੇਟ ਜਿਹੜੀਆਂ ਕੰਪਨੀਆਂ ਨੇ, ਏਜੰਸੀਆਂ ਨੇ, ਜਿਹੜੀਆਂ ਪ੍ਰਾਈਵੇਟ ਪਲੇਅਰ ਨੇ, ਬੰਦੇ ਨੇ, ਉਹ ਆ ਕੇ ਸਿੱਧੇ ਕਣਕਾਂ ਨੂੰ ਖਰੀਦ ਕਰ ਰਹੇ ਨੇ। ਕਦੇ 20 ਰੁਪਏ, ਕਦੇ 5 ਰੁਪਏ ਕੁਇੰਟਲ ਮਗਰ, ਬਹੁਤੇ ਥਾਵਾਂ ਦੇ ਉੱਤੇ 75 ਰੁਪਏ ਕੁਇੰਟਲ ਮਗਰ ਕਣਕ ਵੱਧ ਭਾਅ ਦੇ ਉੱਤੇ ਚੱਕੀ ਗਈ ਆ। ਹੁਣ ਇਹ ਗੱਲ ਸਮਝਣ ਦੀ ਲੋੜ ਆ। ਅਸੀਂ ਖਾਸ ਤੌਰ ਤੇ ਅਪੀਲ ਕਰਦੇ ਆ ਪੰਜਾਬ ਦੇ ਕਿਸਾਨ ਭਰਾਵਾਂ ਨੂੰ ਕਿ ਉਹੀ ਖੇਡ ਹੈ ਜਿਹਦੇ ਖਿਲਾਫ ਆਪਾਂ ਦਿੱਲੀ ਮੋਰਚਾ ਲਾ ਕੇ ਰੱਖਿਆ 13 ਮਹੀਨੇ, ਤੇ ਅੱਜ ਵੀ ਆਪਾਂ ਸ਼ੰਭੂ ਤੇ ਖਨੌਰੀ ਦੇ ਬਾਰਡਰਾਂ ਤੇ ਬੈਠੇ ਆ। ਇਹੀ ਮੰਡੀਆਂ ਬਚਾਉਣ ਦੀ ਖਾਤਰ ਅਸੀਂ ਉੱਥੇ ਲੜੇ ਆ 13 ਮਹੀਨੇ ਬਹਿ ਕੇ, 700 ਬੰਦਾ ਆਪਾਂ ਮਰਵਾਇਆ ਉੱਥੇ। ਤੇ ਉਸ ਸੰਘਰਸ਼ ਤੋਂ ਬਾਅਦ ਜਿਹੜੇ ਕਾਲੇ ਕਾਨੂੰਨ, ਇਹੀ ਉਹਨਾਂ ਦੇ ਵਿੱਚੋਂ ਇੱਕ ਕਾਨੂੰਨ ਇਹੀ ਸੀਗਾ ਵੀ ਹੌਲੀ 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 ਮੰਡੀਆਂ ਖਤਮ ਕਰੋ, ਸਰਕਾਰੀ ਖਰੀਦ ਬੰਦ ਹੋ ਜਾਏ ਤੇ ਪ੍ਰਾਈਵੇਟ ਜਿਹੜੇ ਪਲੇਅਰ ਨੇ, ਪ੍ਰਾਈਵੇਟ ਜਿਹੜੇ ਅਦਾਰੇ ਨੇ, ਕੰਪਨੀਆਂ ਨੇ, ਉਹ ਆ ਕੇ ਕਣਕਾਂ ਖਰੀਦਣੀਆਂ ਸ਼ੁਰੂ ਕਰਨਗੀਆਂ। ਹੁਣ ਉਹਨਾਂ ਨੇ ਟੇਢੇ ਢੰਗ ਨਾਲ ਆ ਗਏ ਉਹ ਰੁਪਏ 60 ਰੁਪਏ, 50 ਰੁਪਏ ਵੱਧ ਦਿੰਦੇ ਆ ਕੁਇੰਟਲ ਮਗਰ। ਕਿਸਾਨ ਭਰਾਵੋ, ਲਾਲਚ ਮਗਰ ਨਾ ਜਾਓ। ਤੁਹਾਨੂੰ ਸਾਰਿਆਂ ਨੂੰ ਬੇਨਤੀ ਇਹ ਆ ਕਿ ਜਿੰਨੀ ਵੀ ਕਣਕ ਲਿਆਉਣੀ ਆ, ਇੱਕ ਤਾਂ ਘਰਾਂ ਦੇ ਵਿੱਚੋਂ ਸਿੱਧੀ ਨਾ ਚੁਕਾਓ, ਕਣਕ ਮੰਡੀਆਂ 'ਚ ਲੈ ਕੇ ਆਓ। ਮਾਰਕੀਟ ਕਮੇਟੀ ਦੇ ਰਿਕਾਰਡ 'ਚ ਆਉਣੀ ਚਾਹੀਦੀ ਆ। ਮਾਰਕੀਟ ਕਮੇਟੀ ਜਿਹੜੀ ਫੀਸ ਬਣਦੀ ਆ, ਉਹ ਲੱਗਣੀ ਚਾਹੀਦੀ ਆ। ਨਹੀਂ ਇਹ ਤੁਹਾਡੇ ਨਾਲ ਗੱਲ ਉਹ ਹੋਣੀ ਹੈ। ਹਿਮਾਚਲ ਦੇ ਵਿੱਚ ਹਿਮਾਚਲ ਦਾ ਕਿਸਾਨ ਪਤਾ ਕਿਵੇਂ ਮਰਿਆ? ਹਿਮਾਚਲ ਦੇ ਵਿੱਚ ਸਭ ਤੋਂ ਪਹਿਲਾਂ ਅਡਾਨੀ ਆਈ ਗਿਆ ਸੀਗਾ, ਜਾ ਕੇ ਉੱਥੇ ਅਡਾਨੀ ਨੇ ਕਿਲੋ ਦੇ ਮਗਰ ਸੇਬਾਂ ਦਾ ਰੇਟ ਸੀ ਜਿਹੜਾ 10-12 ਰੁਪਏ ਚੱਕਤਾ ਸੀਗਾ। ਲੋਕਾਂ ਨੂੰ ਲੱਗਿਆ ਵੀ ਇੱਧਰ ਸਾਡਾ 20 ਰੁਪਏ ਕਿਲੋ ਸੇਬ ਵਿਕਦਾ, ਇੱਧਰ ਸਾਡਾ 30 ਰੁਪਏ, 32 ਰੁਪਏ, 35 ਰੁਪਏ ਵਿਕਣ ਲੱਗ ਗਿਆ। ਉੱਥੋਂ ਦੇ ਕਿਸਾਨਾਂ ਨੇ ਸਰਕਾਰੀ ਖਰੀਦ ਬੰਦ ਕਰਤੀ, ਸਰਕਾਰੀ ਖਰੀਦ ਆਪਣਾ ਖਰੀਦ ਦੇ ਉੱਤੇ ਆਪਣਾ ਸੇਬ ਵੇਚਣਾ ਬੰਦ ਕਰਤਾ, ਪ੍ਰਾਈਵੇਟ ਏਜੰਸੀਆਂ ਨੂੰ ਵੇਚਣਾ ਸ਼ੁਰੂ ਕਰਤਾ। ਜਦੋਂ ਹੌਲੀ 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 ਇਹ ਕਾਰਪੋਰੇਟਾਂ ਨੂੰ, ਅਡਾਨੀ ਵਰਗਿਆਂ ਨੂੰ ਪਤਾ ਲੱਗਿਆ ਵੀ ਬਿਲਕੁਲ ਸਰਕਾਰੀ ਖਰੀਦ ਬੰਦ ਹੋ ਚੁੱਕੀ ਹੈ, ਸਰਕਾਰੀ ਮੰਡੀਆਂ ਬੰਦ ਹੋ ਚੁੱਕੀਆਂ ਨੇ, ਜਿੰਨੀਆਂ ਵੀ ਮਾਰਕੀਟ ਕਮੇਟੀਆਂ ਬੰਦ ਹੋ ਚੁੱਕੀਆਂ ਨੇ, ਉਸ ਤੋਂ ਬਾਅਦ ਉਸੇ ਅਡਾਨੀ ਨੇ ਉਸੇ ਸੇਬ ਦਾ ਰੇਟ ਜਿਹੜੇ ਰੇਟ ਤੇ ਉਹ 20 ਰੁਪਈਆਂ ਤੇ ਵੇਚਦੇ ਸੀ, ਉੱਥੋਂ ਵੀ ਘਟਾ ਕੇ 15 ਰੁਪਏ, 12 ਰੁਪਏ ਲਿਆਇਆ ਸੀ। ਤਾਂ ਉਸ ਵੇਲੇ ਉਹ ਫਸਿਆ ਹੋਇਆ ਉੱਥੋਂ ਦਾ ਕਿਸਾਨ ਮਜਬੂਰ ਹੋਇਆ, ਤਹਾਂ ਤਹਾਂ ਝਾਕਦਾ ਸੀ ਮੈਂ ਹੁਣ ਜਾਵਾਂ ਤੇ ਜਾਵਾਂ ਕਿੱਧਰ ਨੂੰ, ਕਿਉਂਕਿ ਸਰਕਾਰੀ ਖਰੀਦ ਬੰਦ ਹੋ ਚੁੱਕੀ ਸੀਗੀ। ਉਹਨੂੰ ਫਸਾ ਲਿਆ ਇੱਕ ਵਾਰੀ ਜਾਲ ਦੇ ਵਿੱਚ ਵੱਧ, ਜਿਵੇਂ ਆਪਾਂ ਚੋਗਾ ਪਾ ਦਿੰਦੇ ਆ, ਲਾਲਚ ਦੇ ਦਿੰਦੇ ਆ। ਇਹ ਵੀ ਸਕੀਮ ਉਹੀ ਹੈ। ਮੇਰਾ ਵੀਰ ਖਿਆਲ ਕਰਿਓ, ਧਿਆਨ ਦਿਓ ਜਿੰਨੇ ਵੀ ਕਿਸਾਨ ਭਰਾ, ਵੀ ਸੋਨੂੰ ਇੱਕ ਵਾਰੀ ਵੱਧ ਲਾਲਚ ਦੇ ਕੇ ਕੋਈ 50 ਰੁਪਏ ਵੱਧ ਕੁਆਂਟਲ ਮਗਰ, ਕੋਈ 60 ਰੁਪਏ, ਕੋਈ 70 ਰੁਪਏ, ਤੁਹਾਨੂੰ ਇੱਕ ਵਾਰੀ ਜਿਹੜੀ ਤੁਹਾਡੀ ਸਰਕਾਰੀ ਖਰੀਦ ਹੈ ਬੰਦ ਕਰਾਉਣਗੇ, ਸਰਕਾਰੀ ਮੰਡੀਆਂ ਬੰਦ ਕਰਾਉਣਗੇ, ਤੁਹਾਨੂੰ ਵੱਧ ਲਾਲਚ ਦੇ ਕੇ ਚਾੜ ਤੇ ਲਾ ਕੇ ਉਧਰ ਲਿਜਾਣਗੇ। ਜਦੋਂ ਤੁਸੀਂ ਨਿਰਭਰ ਹੋ ਗਏ ਪ੍ਰਾਈਵੇਟ ਖਿਡਾਰੀਆਂ ਦੇ ਉੱਤੇ, ਪ੍ਰਾਈਵੇਟ ਏਜੰਸੀਆਂ ਦੇ ਉੱਤੇ, ਤਾਂ ਤੁਹਾਨੂੰ ਇਧਰੋਂ ਸਰਕਾਰੀ ਮੰਡੀਆਂ ਸਰਕਾਰਾਂ ਨੇ ਬੰਦ। ਜਦੋਂ ਸੌਖੀ ਗੱਲ ਹੈ, ਜੇ ਦਾਣਾ ਮੰਡੀ ਦੇ ਵਿੱਚ ਕਣਕ ਹੀ ਨਾ ਆਈ ਤਾਂ ਸਰਕਾਰ ਨੇ ਖੜੌਂਜੇ ਚਿਣ ਕੇ ਕੀ ਕਰਨੇ ਆ? ਦਾਣਾ ਮੰਡੀਆਂ ਪੱਕੀਆਂ ਕਰਕੇ ਕੀ ਕਰਨੀਆਂ? ਸਰਕਾਰ ਨੇ ਕਿਹੜਾ ਕੋਈ ਚੀਜ਼ ਨਹੀਂ ਵਿਕਣ ਆ ਰਹੀ। ਤਾਂ ਇਸ ਕਰਕੇ ਸਰਕਾਰ ਨੇ ਦਾਣਾ ਸਾਰੀਆਂ ਮੰਡੀਆਂ ਖਤਮ ਕਰਕੇ, ਮਾਰਕੀਟ ਕਮੇਟੀਆਂ ਭੰਗ ਕਰਕੇ, ਜੇ ਪਿੱਛੇ ਰੌਲਾ ਪਿਆ ਹੁਣ 26 ਮਾਰਕੀਟ ਕਮੇਟੀਆਂ ਤੇ ਘੱਟੋ ਘੱਟ 500 ਮੰਡੀ ਆ ਸਰਕਾਰ ਨੇ ਸੋਚ ਲਿਆ ਸੀਗਾ, ਪਰ ਰੌਲਾ ਪੈ ਗਿਆ, ਇਹ ਪਿੱਛੇ ਹਟ ਕੇ ਨੋਟੀਫਿਕੇਸ਼ਨ ਇੱਕ ਵਾਰੀ ਜਾਰੀ ਹੋ ਗਿਆ ਸੀਗਾ, ਇੱਕ ਵਾਰੀ ਭਗਵੰਤ ਫਿਰ ਪਿੱਛੇ ਹਟ ਗਿਆ। ਹੁਣ ਇਹ ਸਰਕਾਰ ਇਹਨਾਂ ਏਜੰਸੀਆਂ ਦੇ ਨਾਲ, ਇਹਨਾਂ ਕਾਰਪੋਰੇਟਰਾਂ ਨਾਲ ਰਲੀ ਹੋਈ ਹੈ। ਇਹਨੇ ਕਹਿੰਦਾ ਵੀ ਲੋਕ ਲਾਲਚ, ਮੈਂ ਤੁਹਾਨੂੰ ਮਾੜਾ ਨਹੀਂ ਕਹਿੰਦਾ, ਪਰ ਇਹ ਲਾਲਚ ਬੁਰੀ ਬਲਾ ਹੁੰਦੀ ਹੈ, ਲਾਲਚ ਮਾੜਾ ਬਾਈ। ਉਹ ਗੱਲ ਹੈ, ਬਾਹਲਾ ਖਾਂਦੀ ਥੋੜੋਂ ਵੀ ਜਾਂਦੀ। ਸਾਡੇ ਹਾਲਾਤ ਇਹ ਨਾ ਕਿਤੇ ਹੋ ਜਾਣ ਵੀ ਆਸਾਂ ਨੂੰ ਲੱਗਦਾ ਵੀ 50 ਰੁਪਏ ਵੱਧ ਦੇ ਰਹੇ ਆ, 20 ਰੁਪਏ, 70 ਰੁਪਏ ਵੱਧ ਦੇ ਰਹੇ ਆ ਤੇ ਬੰਦ ਹੀ ਹੋ ਜਾਏ ਕੰਮ। ਸੋ ਬੇਨਤੀ ਹੈ ਕਿ ਤਾਂ ਸਿੱਧੇ ਰੂਪ ਦੇ ਵਿੱਚ ਘਰਾਂ ਦੇ ਵਿੱਚੋਂ ਬਾਈ ਜਿਹੜੀ ਕਣਕ ਨਾ ਚੁਕਾਓ ਕਿਸੇ ਵੀ ਪ੍ਰਾਈਵੇਟ ਕੰਪਨੀ ਨੂੰ, ਦਾਣਾ ਮੰਡੀ ਦੇ ਵਿੱਚ ਕਣਕ ਲੈ ਕੇ ਆਓ। ਜਿਵੇਂ ਡਗਰੂ ਪਿੰਡ ਪਤਾ ਲੱਗਿਆ, ਜਿੱਥੇ ਸੈਲੋ ਅਡਾਨੀ ਦਾ ਮੋਗੇ ਜ਼ਿਲ੍ਹੇ ਦਾ ਪਿੰਡ ਹੈ, ਉੱਥੇ ਵੱਡੇ ਪੱਧਰ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਸਿੱਧੇ ਰੂਪ ਦੇ ਵਿੱਚ ਸਿੱਧੀ ਕੋਈ ਕਣਕ ਲੋਕ ਉੱਥੇ ਟਰਾਲੀਆਂ ਭਰ ਕੇ ਮੰਡੀਆਂ 'ਚ ਲਾ ਰਹੇ ਆ।
ਸੋ ਤੁਹਾਨੂੰ ਅਪੀਲ ਆ, ਇਹ ਬਹੁਤ ਨੁਕਸਾਨਦੇਹ ਆ। ਆਪਾਂ ਇਹੀ ਜਿਹੜੀਆਂ ਚੀਜ਼ਾਂ ਦੇ ਖਾਤਰ ਆਪਾਂ ਅੱਜ ਹੀ ਬੈਠੇ ਬਾਰਡਰਾਂ ਤੇ ਲੜ ਰਹੇ ਆ, ਪਹਿਲਾਂ ਵੀ ਲੜੇ ਆ, ਜੇ ਉਹੀ ਕੰਮ ਸ਼ੁਰੂ ਹੋ ਗਿਆ ਤਾਂ ਅਪੀਲ ਆ ਭਰਾਵੋ, ਸਰਕਾਰ ਨੂੰ ਇਹ ਚੇਤਾਵਨੀ ਦੇਣੀ ਚਾਹੀਦੀ ਹੈ ਇਕੱਠੇ ਹੋ ਕੇ ਸਾਰੀਆਂ ਜਿੰਨੀਆਂ ਕਿਸਾਨ ਜਥੇਬੰਦੀਆਂ ਨੇ ਵੀ ਜਿਹੜੇ ਤੁਸੀਂ ਕਣਕ ਹੁਣ ਆਹ ਦੇਖੋ, ਹੈਰਾਨੀ ਦੀ ਗੱਲ ਹੈ, ਪਹਿਲੀ ਵਾਰੀ ਹੋ ਰਿਹਾ ਕਣਕ ਨਹੀਂ, ਕਣਕ ਜਦੋਂ ਵੀ ਦਾਣਾ ਮੰਡੀ ਚ ਆਉਂਦੀ ਸੀਗੀ ਨਾਲ ਦੀ ਨਾਲ ਕਣਕ ਬੋਲੀ ਲਾ ਕੇ ਤੇ ਬੋਰੀਆਂ ਭਰ ਜਾਂਦੀਆਂ ਸੀਗੀਆਂ, ਭੁੱਲ ਜਾਂਦੀ ਸੀ। ਹੁਣ ਇਹ ਕਹਿੰਦੇ ਜੀ 12 ਮੋਇਸਚਰ ਆ ਗਿਆ ਜੀ, 15 ਆ ਗਿਆ ਜੀ, 12 ਦੇ ਚੱਕਦੇ ਆ ਜੀ, 13 ਆ ਗਿਆ। ਕਣਕ ਇੰਨੀ ਗਿੱਲੀ ਹੁੰਦੀ ਕੋਈ ਨਹੀਂ। ਇਹ ਜਾਣ ਕੇ ਡਰਾਮਾ ਹੈ ਵੀ ਲੋਕਾਂ ਨੂੰ ਖੱਜਲ ਕਰੋ, ਇੱਥੇ ਹੌਲੀ ਹੌਲੀ ਜਿਹੜੀ ਖਰੀਦ ਸ਼ੁਰੂ ਕਰੋ, ਬੋਲੀਆਂ ਨਾ ਲਾਓ। ਅੱਕੇ ਹੋਏ ਮਜਬੂਰ ਲੋਕ ਸਿੱਧੇ ਰੂਪ ਦੇ ਵਿੱਚ ਉਹਨਾਂ ਅਡਾਨੀਆਂ ਅੰਬਾਨੀਆਂ, ਉਹਨਾਂ ਘਰਾਣਿਆਂ ਨੂੰ, ਕਾਰਪੋਰੇਟਾਂ ਨੂੰ ਕਣਕ ਆਪਣੀ ਵੇਚਣੀ ਸ਼ੁਰੂ ਕਰ ਦੇਣ।
ਜਿਵੇਂ ਜੀਓ ਦੇ ਸਿਮ ਤੇ ਲਾਏ ਸੀ ਬਾਈ।
ਸਾਰਾ ਕੁਝ ਹੀ ਆ, ਜੀਓ ਦੇ ਸਿਮ ਤੇ ਲਾਏ ਲੋਕਾਂ ਨੂੰ, ਕਿੰਨੇ ਹੋਰ ਇਹ ਜੇ ਆਈ ਆਈ ਫਸਾਉਂਦੇ ਨੇ ਇਹ। ਉਹ ਜਿਵੇਂ ਮੱਛੀ ਫਸਾਉਂਦੇ ਹੁੰਦੇ ਆ ਨਾ, ਉਹ ਕੋਈ ਨਾ ਕੋਈ ਤਾਂ ਕੁੰਡੀ ਦੇ ਉੱਤੇ ਚੀਜ਼ ਲਾਉਂਦੇ, ਜਾਂ ਗੰਡੋਆ ਲਾਉਂਦੇ ਆ, ਚਾਹੇ ਆਟਾ ਲਾਉਂਦੇ ਆ, ਆਈਂ ਸਾਨੂੰ ਫਸਾ ਰਹੇ ਆ। ਜਿਹਦੇ ਸੰਘ 'ਚ ਫਸ ਗਿਆ ਕੰਡਾ ਫਿਰ ਉੱਦੇ ਯਾਦ ਰੱਖੋਗੇ। ਸੋ ਅਪੀਲ ਆ, ਬੇਨਤੀ ਆ ਸਾਰੇ ਕਿਸਾਨ ਭਰਾਵਾਂ ਨੂੰ, ਜਥੇਬੰਦੀਆਂ ਨੂੰ ਵੀ ਸਰਕਾਰ ਨੂੰ ਚੇਤਾਵਨੀ ਦੇਣੀ ਚਾਹੀਦੀ ਆ। ਆਹ ਦੇਖੋ, ਦੱਸੋ ਬਾਬਾ ਕਿੰਨੇ ਦਿਨ ਹੋ ਗਏ?
8-9 ਦਿਨ ਹੋ ਗਏ।
ਹਫਤਾ ਹੋ ਗਿਆ।
8-9 ਦਿਨ ਹੋ ਗਏ।
ਦੱਸੋ ਯਾਰ ਖੁੱਲ ਕੇ ਕਿੱਡੀ ਗੱਲ ਹੈ। ਹਾਂ, ਬਾਰਦਾਨਾ ਅਜੇ ਤੱਕ ਆਇਆ ਨਹੀਂ।
ਇਹਦਾ ਕਹਿੰਦੇ ਸੀਗਾ ਦਾਣਾ ਨਹੀਂ ਮੰਡੀ 'ਚ ਅਸੀਂ ਡਿੱਗਣ ਦਿੰਦੇ, ਪਹਿਲਾਂ ਨਾਲ ਦੀ ਨਾਲ ਚੱਕ ਲਿਆ ਕਰਾਂਗੇ।
8 ਦਿਨ ਹੋ ਗਏ ਜੀ।
ਹਾਂ, ਆਹ ਸਾਰੀ ਦਿਖਾ ਦੇ ਇਧਰ, ਆ ਦੇਖ ਲੈ,
ਆ ਬਾਰਦਾਨਾ ਹੀ ਕੱਲ ਆਇਆ।
ਚਾਰ ਚੁਫੇਰੇ ਭਰੀ ਪਈ ਆ ਮੰਡੀ ਸਾਰੀ।
ਬਾਰਦਾਨਾ ਹੀ ਕੱਲ ਆਇਆ ਜੀ।
ਬੋਲੀ ਨਹੀਂ ਨਾ ਲਾਉਂਦੇ।
ਕੱਲ ਆਇਆ ਜੀ।
ਇਹ ਸਾਰੇ ਪਿੰਡਾਂ ਦੀ ਜਿਹੜੀ ਸਾਰੇ ਪਿੰਡਾਂ ਦੀ ਨਾ ਇਹ ਸਮੱਸਿਆ ਵੱਡੀ ਆ। ਹਰੇਕ ਪਿੰਡ 'ਚ, ਕਈ ਪਿੰਡਾਂ 'ਚ ਲੜਾਈਆਂ ਵੀ ਹੋ ਰਹੀਆਂ ਨੇ ਇਹ ਗੱਲ ਪਿੱਛੇ ਬਾਈ।
ਹਾਂ ਹਾਂ,
ਕਈ ਪਿੰਡਾਂ 'ਚ ਲੜਾਈਆਂ ਵੀ ਹੋ ਗਈਆਂ, ਸਾਰੇ ਪਿੰਡ ਅੱਕੇ ਖੜੇ ਆ ਹੁਣ, ਕੋਈ ਬੋਲਦਾ ਨਹੀਂ ਨਾ ਕੋਈ ਹੋਰ। ਜਿੰਨੇ ਵੀ ਜਥੇਬੰਦੀਆਂ ਵਾਲੇ ਆਪਾਂ ਉਹਨਾਂ ਨੂੰ ਵੀ ਕਹਿੰਦੇ ਵੀ ਸਾਰੇ ਸਾਡਾ ਸਾਥ ਦਿਓ ਆ ਕੇ ਹਨਾ, ਤਾਂ ਆਪਾਂ ਇਹਦੇ ਖਿਲਾਫ ਵੀ ਸੰਘਰਸ਼ ਵਿੱਢੀਏ, ਨਹੀਂ ਤਾਂ ਫਿਰ ਅੱਕੇ ਲੋਕ ਬਈ ਹੋਰ ਕੀ ਕਰਨਗੇ, ਫਿਰ ਉਧਰ ਹੀ ਵੇਚ ਕੇ ਆਉਣਗੇ।
ਆੜ੍ਹਤੀਏ ਸਾਰੇ
ਨਹੀਂ ਅਸਲ ਤਾਂ ਲਿਜਾਣੇ ਆ ਲੋਕ ਉਧਰ, ਰੌਲਾ ਤਾਂ ਉਧਰ ਲਿਜਾਣ ਦਾ ਨਾ,
ਹਾਂ, ਲੈ ਜਾਣੇ ਆ। ਹਾਂ
ਚਾਲ ਤਾਂ ਉਹੀ ਹੈ ਜੀ, ਚਾਲ ਤਾਂ ਉਹੀ ਹੈ ਨਾ ਇਹਨਾਂ ਦੀ, ਟੇਢੀ ਚਾਲ ਆ।
ਲਿਜਾਣ ਦਾ। ਆਹੋ, ਇਹ ਆਪੇ ਲੋਕ ਲੋਕਾਂ ਨੂੰ ਤੁਸੀਂ ਜਦੋਂ ਪਰੇਸ਼ਾਨ ਕਰੋਗੇ, ਨਾ ਬੋਲੀ ਲਗਲਾ ਛੱਡ ਪਰੇ ਯਾਰੋ। ਅੱਛਾ ਹੋਰ ਆ, ਜਿਹੜੇ ਤੁਹਾਨੂੰ 70 ਰੁਪਏ, 50 ਰੁਪਏ, 60 ਰੁਪਏ ਜਿੰਨੇ ਵੱਧ ਦੇ ਰਿਹਾ ਕੁਆਂਟਲ ਮਗਰ, ਉਹ ਗਿੱਲੀ ਸੁੱਕੀ ਕੱਖ ਨਹੀਂ ਦੇਖਦੇ।
ਹਾਂ, ਉਹ ਦੇਖਦੇ
ਉਹ ਨਾ ਝਾੜ ਝੂੜ ਲਾਉਂਦਾ, ਚੱਕ ਕੇ ਜੋ ਮਰਜ਼ੀ ਭੁੰਡੀਆਂ ਘੰਡੀਆਂ ਜੋ ਮਰਜ਼ੀ ਵਿੱਚ ਹੀ ਆਉਣ ਦਿਓ, ਦੱਬੀ ਜਾਂਦੇ ਆ।
ਉਹ ਬਸ ਥੋੜੀ ਕਾਟ ਲਾ ਕੇ ਥੋੜੀ ਕਾਟ ਪਿੱਛੇ ਰੱਖ ਲੈਂਦੇ ਬਸ ਉਹ 50 ਰੁਪਏ ਲਾ ਲਈ ਜਾਂ ਮਗਰ।
ਹਾਂ, ਸੋ ਤੁਹਾਨੂੰ ਬੇਨਤੀ ਆ ਕਿ ਆਪਾਂ ਇਹ ਚੱਕਰ 'ਚ ਨਾ ਫਸ ਗਏ। ਸਿੱਧੀ ਕਣਕ ਮੇਰਾ ਵੀਰ ਨਾ ਵੇਚੇ ਕੋਈ ਵੀ ਕਿਸਾਨ, ਦਾਣਾ ਮੰਡੀਆਂ 'ਚ ਲਿਆ ਕੇ ਵੇਚੋ। ਸਰਕਾਰ ਦੀ ਮਜਬੂਰੀ ਬਣਾਓ ਕਿ ਸਰਕਾਰਾਂ ਇਹ ਕਣਕ ਨੂੰ ਚੱਕਣ। ਤੁਹਾਨੂੰ ਜਾਲ 'ਚ ਫਸਾਇਆ ਜਾ ਰਿਹਾ, ਬਾਜੋ।
ਸਾਨੂੰ ਬਾਈ ਜਿਹੜੇ ਆਉਂਦੇ ਉਹ ਸਵਾਲ ਵੀ ਕਰੀਏ ਆਪਾਂ, ਫੇਰ ਹੀ ਹੱਲ ਹੋਣਾ ਹਨਾ ਇਹਨਾਂ ਦਾ। ਇਹਨਾਂ ਨੂੰ ਪੁੱਛੀਏ ਵੀ ਯਾਰ ਇੰਨੇ ਇੰਨੇ ਦਿਨ ਹੋ ਗਏ ਮੰਡੀਆਂ 'ਚ ਖੜੇ ਆ ਅਸੀਂ, ਸਾਡਾ ਕੀ ਕਸੂਰ ਆ ਵੀ ਅਸੀਂ ਇੱਥੇ ਮੰਡੀਆਂ 'ਚ ਖੜੇ ਆ।
ਜਿਹੜੇ ਖੇਤ ਖੜੀ ਆ, ਉਹ ਸਿੱਟਣ ਨੂੰ ਥਾਂ ਨਹੀਂ ਇੱਥੇ ਜਾ ਕੇ
ਹੁਣ ਸਿੱਟੂ ਕਿੱਥੇ ਬਾਈ, ਥਾਂ ਹੈਗਾ ਦੇ ਕਿਤੇ?
ਭਰੀਆਂ ਪਈਆਂ ਜੀ ਫੁੱਲ।
ਰੱਬ ਉੱਤੋਂ ਗੜਗੜ ਕਰਕੇ ਸਾਡੇ ਤਾਂ ਅੱਧੀ ਅੱਧੀ ਕਣਕ ਹੀ ਵੱਢੀ ਗਈ ਆ ਨਾ। ਹਾਂ,
ਇਹ ਤਾਂ ਉਹਨੇ ਨਾਲ ਹੀ ਹੋਰ ਗਿੱਲੀ ਹੋ ਜੂ।
ਅੱਧੀ ਵੱਢੀ ਨਹੀਂ ਗਈ, ਫਿਰ ਹੁਣ ਦੇਖ ਲੈ ਕੀ ਕਰਾਂਗੇ।
ਅੱਧੀ ਤੋਂ ਜ਼ਿਆਦਾ ਖੜੀ ਹੈ ਜੀ।
ਉਹ ਮੌਸਮ ਵੀ ਖਰਾਬ ਆ ਨਾ।
ਸਾਰੇ ਪਿੰਡਾਂ 'ਚ ਇਹੀ ਹਾਲ ਆ। ਆ ਬਾਈ ਅੱਜ ਮਾੜੇ ਮਾੜੇ ਗੜੇ ਪੈ ਕੇ ਹਟਿਆ ਹੁਣੀ ਥੋੜੇ
ਲੱਗ ਗਏ ਸੀ ਗੜੇ ਡਿੱਗਣ ਲੱਗ ਗਏ ਸੀ ਬਾਈ।
ਆ, ਮਾੜੇ ਮਾੜੇ ਗੜੇ ਪਏ ਨੇ ਨਾ ਬਾਈ। ਇਹਨਾਂ ਦਾ ਪ੍ਰਬੰਧ ਵੀ ਨਹੀਂ ਐਡਾ ਹੈਗਾ ਵੀ ਤਰਪਾਲਾਂ ਪਾ ਦੇਣ ਸਾਰੀ ਉਸ ਤੇ।
ਹਾਂ ਜੀ, ਆ ਜਾਓ ਆ ਜਾਓ। ਕੀ ਹਾਲ ਆ ਜੀ?
ਓ ਯਾਰ, ਜੇ ਕੋਈ ਗੱਲਬਾਤ ਆ ਸਿੱਧੀ।
ਆ ਜਾ, ਦੱਸੋ ਦੱਸੋ ਕੀ ਗੱਲਬਾਤ ਆ।
ਆਓ ਦੱਸੋ ਕੀ ਕਹਿਣਾ ਚਾਹੁੰਦੇ ਹੋ?
ਆ ਜਾਓ,
11 ਹੋ ਗਿਆ ਵੀ ਸਾਡੀ ਵੀ ਨਹੀਂ ਭਰਦੇ।
ਆ ਜਾ ਆ ਜਾ ਉਰੇ ਆ ਜਾ। ਕਿਹੜਾ ਆ ਜਾ ਨਾ, ਆਏ ਬੋਲਣ ਨੂੰ ਕੋਈ
ਆ ਜਾ ਉਰੇ ਯਾਰ, ਕਿੱਡੀ ਗੱਲ ਲੈ।
ਮੰਗੀ ਜਾਂਦੇ ਹੋ ਯਾਰ।
ਉਹਨੂੰ ਵੀ ਖਾਂਦਾ ਕੋਈ ਇੱਥੇ।
ਉਹ ਮੋਚਰ ਮੋਚਰ ਕੁਛ ਨਹੀਂ ਹੈਗਾ, ਇਹ ਉਹੀ ਗੱਲ ਆਪਾਂ ਕਰਦੇ ਆ।
ਇਹ 11 ਹੀ ਆਇਆ ਬਾਈ ਉਹ ਤਾਂ।
11 ਮੋਚਰ ਤੇ ਬਾਈ 3 ਦਿਨ ਕਣਕ ਮੇਰੀ ਲੱਗੀ ਪਈ ਰਹੀ ਹੈ।
ਆ ਕੇ ਦੱਸ ਇਧਰ।
ਮਤਲਬ ਮੇਰੀ ਕਣਕ ਜਮਾ ਸੁੱਕੀ ਹੋਈ ਜੀ ਜਮਾ, ਫਿਰ ਵੀ ਮੰਡੀ 'ਚ 8 10 ਹਰਾਂ ਨੂੰ ਕਣਕ ਭਰੀ ਆ, ਉਹ ਵੀ 5-7 ਹਰਾਂ।
ਹਾਂ, ਬਸ ਤੁਸੀਂ ਹੈਰਾਨ ਪਰੇਸ਼ਾਨ ਹੋ ਗਏ। ਸਿੱਧਾ ਗੱਲ ਤਾਂ ਇਹੀ ਹੈ ਵੀ ਸਿੱਧਾ ਉਹਨਾਂ ਉਹ ਪ੍ਰਾਈਵੇਟਾਂ ਨੂੰ ਵੇਚ ਦਿਓ ਯਾਰ, ਰੌਲਾ ਤਾਂ ਉਹੀ ਆ।
ਹੁਣ ਯਾਰ ਜਿਹੜਾ ਬੋਚਰ ਨਹੀਂ ਉਹਦਾ ਮੰਨੀ ਦਾ, ਜਿਹੜਾ ਬੋਚਰ ਆ ਉਹਦੀ ਕਿਹੜਾ ਭਰਤੀ, ਫਿਰ ਉਹਦੀ ਮੰਡੀ 'ਚ ਪਈ ਰਹੀ ਆ।
ਇਹ ਮੁੰਡਾ ਹੁਣ 11 ਮੌਚਰ ਆਇਆ ਸੀ, ਇਹਦਾ ਤਾਂ ਉਹਦੀ ਭਰਨੀ ਚਾਹੀਦੀ ਤੁਰਤ ਬਾਈ।
ਉਹ ਹੁਣ ਅੱਜ ਭਰੀ ਹਰਾਂ ਨੂੰ ਕਹਿੰਦੇ ਕਣਕ ਵਧੀਆ
11 ਦੇ ਵੀ ਨਹੀਂ ਭਰੀ, 11 ਦੇ ਭਰ ਰਹੇ ਆ। ਦੁਬਾਰੇ ਲਾ ਕੇ ਗੱਲ ਕਰਦੇ ਨੂੰ ਕਹ ਯਾਰ,
ਮੇਰੀ ਅੱਜ ਭਰੀ ਹੈਰਾਨ ਹੋ ਕੇ ਭਰੀ ਉਹ ਵੀ।
ਦੁਬਾਰੇ ਲਾਈ ਫੋਨ ਬਾਈ ਇੰਸਪੈਕਟਰ ਨੂੰ ਲਾਈ ਮੁੰਡਾ
ਪੰਜ ਮੈਂ ਤੇ ਭਰਨੀ
ਕਿੱਧਰ ਗਿਆ ਮੁੰਡਾ, ਉਹਨੂੰ ਇੰਸਪੈਕਟਰ ਨਾਲ ਗੱਲ ਕਰਾ ਯਾਰ।
ਉਹ ਜਿਹੜੀਆਂ ਢੇਰੀਆਂ ਅੱਜ ਆਈਆਂ ਜੀ, 11 ਹੀ ਆਈਆਂ ਨੇ ਉਹ ਵੀ।
ਉਹ 8 ਦਿਨਾਂ ਬਾਅਦ ਭਰੀ ਆ ਨਾ। ਹਾਂ, ਹੈਲੋ ਇੰਸਪੈਕਟਰ ਸਾਹਿਬ, ਲੱਖਾ ਬੋਲਦਾ ਸੁਣਾ ਜੀ। ਅੱਛਾ ਬਾਈ, ਤੁਸੀਂ ਤਾਂ ਕਹਿੰਦੇ 12 ਮਹੱਤਰ ਤੇ ਚੱਕ ਲੈਂਦੇ ਆ, ਮੁੰਡਾ ਖੜਾ ਸਾਡੇ ਕੋਲ ਸਬੂਤ ਹੈ, ਕਹਿੰਦਾ ਬਾਈ 8 ਦਿਨਾਂ ਬਾਅਦ ਭਰੀ ਆ 11 ਤੇ। ਆ ਦੱਸ, ਆ ਲੈ ਬਾਈ,
ਬੋਲ ਬਾਈ।
ਬੋਲੋ ਜੀ।
ਹੈਲੋ, ਹਾਂਜੀ, ਆਪਣੇ ਇਧਰ ਭੁੰਨੇ ਬਾਬੇ ਢੇਰੀ ਸੀਗੀ ਜਨਾਬ ਸਿੰਘ ਦੇ ਨਾਮ।
ਇਹਦੇ ਕੋਲੇ ਆ ਲਾਡੀ, ਕੋਲੇ ਆ ਜਾ, ਕੋਲੇ
ਪਹਿਲੇ ਦਿਨ ਉਹਦੀ ਬੋਚਰ ਹੁੰਦਾ ਸੀਗਾ ਜੀ ਭਰਨ ਚ। ਮੈਂ ਮੰਨਦਾ ਵੀ ਮੇਰੀ ਸ਼ਨੀਵਾਰ ਨੂੰ ਕਣਕ ਹੱਥ ਆ ਗਈ ਸੀਗੀ, ਮੁੜ ਕੇ ਅੱਜ ਕੱਲ ਨੂੰ ਸ਼ਨੀਵਾਰ ਆ ਜੂਗਾ ਵੀ ਕਣਕ ਜਿਹੜਾ ਮੇਰੀ ਕਣਕ ਦਾ ਵੋਚਰ ਆਇਆ ਹੀ ਨਹੀਂਗਾ, ਫਿਰ ਤਾਂ ਠੀਕ ਸਹਿਮਤ ਜੇ ਵੋਚਰ ਸਭ ਚੱਲਣਾ ਗਾ।
ਲਾਡੀ ਇੱਧਰ ਆ ਨਾ ਆਪਣੇ, ਇੱਧਰ ਆ ਜਾ ਸਾਹਮਣੇ, ਇੱਧਰ ਆ, ਇੱਧਰ ਕੋਲੇ ਆ। ਜਿਹਨੇ ਬੋਲੀ ਲਾਈ ਉਹਦੇ ਉਹ ਨਹੀਂ ਜਿਹੜੀ 11 ਸੀ ਉਹ 12 ਸੀ ਜਿਹੜੀ ਗੱਲ ਲਈ ਆ ਨਾ। ਹਾਂ, ਹਜੇ ਵੀ ਪਈ ਉਹਦਾ ਕਣਕ,
ਮੰਨਦੇ ਕੌਣ
ਮੇਰੀ ਕਣਕ ਦਾ 14-15 ਵੋਚਰ ਹੀ ਨਹੀਂ ਆਇਆ ਜੀ। ਬਾਕੀ ਕਹਿਣ ਨੂੰ ਭਾਈ 10 20 ਕਹਿ ਦੋ, ਮੈਨੂੰ ਕੋਈ ਚੱਕਰ ਨਹੀਂ, ਕਿਤੇ ਨਹੀਂ ਭਰੀ ਗਈ ਤਾਂ ਵੀ ਕੋਈ ਚੱਕਰ ਨਹੀਂ, ਜੇ ਨਾ ਭਰੀ ਗਈ ਤਾਂ ਵੀ ਕੋਈ ਚੱਕਰ ਨਹੀਂ। ਕਿਤੇ ਹੋਰ ਬੈਠਿਆ ਸੀ ਬੈਠਿਆ, ਸਾਨੂੰ ਕੋਈ ਚੱਕਰ ਨਹੀਂਗਾ।
ਹਜੇ ਵੀ ਪਈ ਉਹ ਤਾਂ ਮੀਟਰ ਹੈਗਾ ਤੇਰੇ ਕੋਲ?
ਬਾਈ ਯਾਰ ਆਪ ਹੀ ਜ਼ਿਮੀਦਾਰ ਮਾੜੇ ਨੇ, ਕਿਉਂ ਕੋਈ ਬੋਲਦਾ ਨਹੀਂਗਾ ਹੈ।
ਹਾਂ ਹਾਂ, ਮੀਟਰ ਹੈਗਾ।
ਬਸ ਉਹਨੂੰ ਠੀਕ ਆ, ਥੋੜਾ ਚੱਲੀ ਜਾਂਦਾ ਚੱਲੀ ਜਾਂਦਾ ਵੀ ਆਰਾਮ ਕਰਨਾ ਕਰੀ ਜਾਓ ਬਸ। ਆਖਿਆ ਹੋਇਆ ਕੋਈ ਬੋਲਦਾ ਨਹੀਂ, ਅਗਲਾ ਕਹਿੰਦਾ ਯਾਰ ਵੀ ਚਾਰ ਮਣ ਦਾਣੇ ਆ, ਕੋਈ ਚੱਕਰ ਨਹੀਂ ਬਾਈ। ਯਾਰ ਠੀਕ ਆ ਯਾਰ, ਬਈ ਠੀਕ ਆ, ਜਿਵੇਂ ਹੋਈ ਹੋਇਆ
ਅਸਲ ਬਾਈ ਮੇਰੀ ਗੱਲ ਸੁਣ ਆਪਣਾ ਇੰਸਪੈਕਟਰ, ਅਸਲ ਨੀਤੀ ਤਾਂ ਉਹੀ ਆ ਵੀ ਲੋਕਾਂ ਨੂੰ ਕਰੋ
ਹੈ ਤਾਂ ਧੱਕਾ ਹੀ ਇੱਕ ਤਰ੍ਹਾਂ ਹਰੇਕ ਬੰਦੇ ਨਾਲ ਵੀ ਉਹ ਯਾਰ ਚੱਲੀ ਜਾਂਦਾ ਜਿਵੇਂ ਠੀਕ ਆ।
ਇਹਨੇ ਬੋਲੀ ਲਾਈ ਹੈ, ਕੋਲੇ ਆ।
ਖੱਜਲ, ਅੱਕ ਕੇ ਲੋਕ
ਆ ਬੋਲੀ ਵਾਲੀ ਵੀ ਕੋਲੇ ਖੜਾ ਤੂੰ। ਹਜੇ ਵੀ ਦੀ ਕਣਕ ਇੱਥੇ ਪਈ ਹੈ ਜੀ, ਆ ਮੁੰਡੇ ਲਾਈ ਹੈ।
ਆ ਖੜਾ ਕੋਲੇ ਖੜਾ ਉਹਦਾ ਮੁੰਡਾ ਕੋਲੇ ਖੜਾ ਉਹਦਾ ਮੁਲਾਜ਼ਮ ਫਿਰਦਾ ਸਰਕਾਰੀ।
ਨਹੀਂ ਗੱਲ ਤਾਂ ਸੁਣੋ ਜੀ, ਹਜੇ ਵੀ ਕਣਕ ਪਈ ਹੈ, ਦੁਬਾਰੇ ਮੌਚਰ ਮੀਟਰ ਪੇ ਦੁਬਾਰੇ ਕੱਢ ਲਓ।
ਹਾਂ
12-2 ਆਈ ਹੈ ਕੱਲ, ਹਾਂ ਹਜੇ ਪਈ ਹੈ।
11। ਹਾਂ ਹਾਂ, ਮੈਂ
ਤੂੰ ਵੀ ਕੋਲੇ, ਤੂੰ ਇਸ ਤਰ੍ਹਾਂ ਬਾਪੂ ਕੋਲੇ ਸੀਗਾ ਜੀ।
ਹਾਂ
12-2 ਅਸੀਂ ਤੋਲ ਲਿਆ ਜੀ, ਤੋਲਣ ਲੱਗਾ ਸ਼ਾਮ ਨੂੰ ਆ ਗਿਆ ਮੀਂਹ। ਅੱਜ ਤਾਂ ਵੀ ਮੀਂਹ ਹੈਗਾ, ਰਾਤ ਭਰੀ ਨਹੀਂ, ਤੜਕੇ ਭਰਤੀ। ਆਹ ਗੱਲ ਹੈ।
ਪਰਸੋਂ ਦੀ ਕਣਕ ਦਾ ਵੋਚਰ ਪਿਆ,
ਨਹੀਂ ਅਸਲ ਬਾਈ ਮੇਰੀ ਗੱਲ ਸੁਣ ਲੈ, ਨੀਤੀ ਦਾ ਸਰਕਾਰ ਦੀ ਵੀ
ਪਰਸੋਂ ਦਾ ਇੰਸਪੈਕਟਰ ਹੀ ਨਹੀਂ ਆਇਆ ਨਾ ਬਾਹਰ ਦਾ ਨਾ ਇਸ ਤੋਂ ਪਹਿਲਾਂ ਤਾਂ ਪਹਿਲੀ
ਕਣਕ ਦਾ
ਉਹੀ ਆ ਵੀ ਲੋਕਾਂ ਨੂੰ ਖੱਜਲ ਕਰੋ ਯਾਰ, ਆਪੇ ਪ੍ਰਾਈਵੇਟ ਬੰਦਿਆਂ ਨੂੰ
ਬੋਲੀ ਤੇਰੀ ਹੋਈ ਹੈ ਮੰਡੀ 'ਚ।
ਪਹਿਲੀ ਬੋਲੀ ਇਹਦੀ ਹੋਈ ਹੈ ਮੰਡੀ 'ਚ।
ਨਹੀਂ, ਇਹ ਤਾਂ ਹੁਣ ਅੱਕਿਆ ਹੋਇਆ ਬੰਦਾ ਸਿੱਧਾ ਉਹ ਸਿੱਧੇ ਘਰੋਂ ਭਰਦੇ ਆ ਕੇ, ਸਿੱਧਾ ਘਰੋਂ ਵੀ ਕੋਈ ਮੋਚਰ ਨਹੀਂ, ਭਾਵੇਂ 20 ਆ ਭਾਵੇਂ
ਹਾਂ, ਫੇਰ ਵੀ ਦੋਸਤ ਇਹਦੀ। ਨਹੀਂ, ਇਹਦਾ ਹੁਣ ਇਹਦੀ ਕਣਕ ਤੇ ਹੁਣ ਮੋਟਰ ਕੱਢਣਾ ਹਜੇ ਵੀ 12 ਤੋਂ ਹੈਗਾ। ਇਹ
ਟਾਈਮ ਕਿਸੇ
22 ਆ, ਲਿਆਓ
ਵੀ ਗੱਲ
ਕੋਲੇ ਨਹੀਂ ਹੈਗਾ ਯਾਰ।
ਘਰੋਂ ਵਿੱਚੀ ਘੁੰਡੀਆਂ
ਝੂਠ ਦਾ ਸੱਚ ਦਾ
ਐ ਵੀ ਹਰੇਕ ਬੰਦਾ ਕੰਮ ਐ ਵੀ ਕਿਸੇ ਬੰਦੇ ਦੀ ਮਜਬੂਰੀ ਵੀ ਸਮਝੋ।
ਕੰਡੀਆਂ ਵਿੱਚੀ ਫੂਸ ਪਾਸ ਹੁਣ ਲੈ ਜਾਣਾ ਭਰ ਕੇ।
ਮੈਂ ਮੰਨਦਾ ਵੀ ਜੇ ਜਮਾ ਗਾਲਾਂ ਵੱਢੀ ਹੁੰਦਾ ਬੰਦਾ, ਉਹੀ ਗੱਲ ਕਰ
ਤੇਰੀ ਕਣਕ
ਮੈਂ ਉਹ ਨਹੀਂ, ਉਹ
ਕੋਈ ਚੱਕਰ ਨਹੀਂ।
ਹਜੇ ਵੀ 12 ਨਹੀਂ ਹੈਗਾ ਉਹਦਾ, ਤੂੰ 11 ਕਹੀ ਜਾਂਦਾ, ਹਜੇ ਮੰਡੀ 'ਚ ਪਈ।
ਸਰਕਾਰ ਵੀ ਬਰਾਬਰ ਜ਼ਿੰਮੇਵਾਰ ਆ ਨਾ। ਚਾਰ ਤੋਂ ਦਾ ਪਤਾ ਆਪਾਂ ਨੂੰ ਲਾਉਂਦੇ ਆ, ਲਾਲਚ ਦਿੰਦੇ ਆ,
ਮੈਂ ਤੁਸੀਂ ਚੈੱਕ ਕਰ ਹੋਊਗਾ, ਮੈਂ ਤਾਂ ਚੈੱਕ ਕਰਕੇ ਗਿਆ, ਮੈਂ ਚੈੱਕ ਤਾਂ ਕਰਕੇ ਗਿਆ।
ਫਿਰ ਤੂੰ 11 ਕੋ ਕਹੀ ਜਾਂਦਾ, ਜੋ ਚੈੱਕ ਹੀ ਨਹੀਂ ਕਰੀ ਫਿਰ ਤੂੰ 11 ਕੋ
ਫਸਾਉਂਦੇ ਆ ਵੀ
ਜੋ
ਕਹੀ ਜਾਂਦਾ।
ਪਰ ਗੱਲ ਤਾਂ ਆਪਾਂ ਇਹ ਕਰਦੇ ਆ ਵੀ ਇਹ ਸਰਕਾਰ ਤਾਂ ਜ਼ਿੰਮੇਵਾਰ ਹੈਗੀ ਆ ਨਾ।
ਇੱਥੇ ਦੱਸਦਾ ਆਪ ਹੀ ਨਾ,
ਸਰਕਾਰ ਤਾਂ ਆਹ ਤੁਹਾਡਾ ਮੁੰਡਾ ਖੜਾ ਲਾ, ਪੁੱਛ
ਇੱਕ ਪਾਸੇ ਤਾਂ ਕੋਈ ਨਾ ਮੇਰੇ 11, ਇੱਕ ਪਾਸੇ ਕਹਿੰਦਾ ਮੈਂ ਚੈੱਕ ਨਹੀਂ ਕਰੀ।
ਚੈੱਕ ਤਾਂ ਤੁਸੀਂ ਦੱਸਿਆ ਸੀ, ਦੱਸਿਆ ਨਹੀਂ।
ਲਓ ਵੀ ਇਹ 11 ਮੋਚਰ ਸੀਗਾ।
ਫਿਰ ਅਸੀਂ ਕਹੀ ਜਾਂਦੇ 12 6 ਆਈ ਹੈ,
ਚੈੱਕ ਤਾਂ ਤੁਸੀਂ ਕਰ ਦੱਸਿਆ।
11 ਨਹੀਂ ਆਇਆ, 12 6 ਆਇਆ ਸੀ ਪਹਿਲੇ ਦਿਨ ਇਹਦਾ।
ਕੱਲ 12 ਇੱਕ ਆਇਆ।
ਹਾਂ, ਕੱਲ 12 ਇੱਕ ਫੇਰ ਵੀ ਭਰਤੀ।
ਆਹ ਖੜਾ ਮੁੰਡਾ ਵੀਰੇ, ਦੱਸੀ ਯਾਰ ਤੂੰ ਦੱਸ ਕਿੰਨਾ ਮੋਚਰ ਸੀਗਾ ਬੇਟਾ, ਲੈ ਗੱਲ ਕਰ।
ਹਾਂ, ਹਜੇ ਪਈ ਕੋਈ
ਇਹ ਤਾਂ ਵਿਚਾਰਾ ਮੁਲਾਜ਼ਮ ਆ ਵਿਚਾਰਾ, ਇਹ ਕੀ ਕਹੂਗਾ।
ਲੈ ਹੁਣ ਕਹਿੰਦਾ ਮੈਂ ਚੈੱਕ ਨਹੀਂ ਕਰੀ।
ਪਹਿਲੇ ਦਿਨ 12 6 ਆਈ ਸੀ, ਕੱਲ 12 1 ਆਈ ਆ, ਕੱਲ ਸ਼ਾਮ ਨੂੰ ਕਣੀਆਂ ਆ ਗਈਆਂ, ਅੱਜ ਭਰੀ ਆ ਜੀ।
ਹਾਂ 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 ਹਾਂ
ਕਿਉਂ ਜੀ, ਮੇਰੇ ਦੁਕਾਨ ਤੇ ਮੈਂ ਕਿਹਨੂੰ ਆਪ ਬੋਲਾਂਗੇ ਮੇਰਾ ਭਾਈ ਜੀ, ਮੈਂ ਖਰੀਦੀ ਆ ਕਣਕ ਉਹ ਤੇ ਮੈਂ ਸੱਚੀ ਦਾ ਉਹਨੂੰ ਜ਼ਿਮੀਂਦਾਰ ਦੀ ਸੱਚ ਦਾ ਦੱਸ ਦੇਣਾ।
ਹਾਂਜੀ ਵੀਰੇ, ਪਹਿਲੀ ਵਾਰੀ ਯਾਰ ਕਣਕ ਦਾ ਮੋਚਰ ਯਾਰ ਚੈੱਕ ਕਰਨ ਲੱਗੇ
ਹਾਂ ਹਾਂ ਜੀ, ਕੱਲ 12 1 ਆਈ ਸੀ, ਸ਼ਾਮ ਨੂੰ ਕਣੀਆਂ ਆ ਗਈਆਂ, ਅੱਜ ਭਰੀ ਆ ਜੀ।
ਉਹ ਮੇਰੀ ਦੁਕਾਨ ਤੇ ਹੋਈ ਆ, ਮੈਂ ਤਾਂ ਦੱਸੂਗਾ ਹੀ। ਉਹ ਕਹਿੰਦੇ ਮੈਂ ਵੀ ਦੱਸੂਗਾ ਹੀ, ਜਿਹੜੇ ਸੱਚ ਦੱਸਾਂ ਉਹਨੂੰ ਤੂੰ ਬੋਲਣ ਨਹੀਂ ਦਿੰਦਾ ਹੈ।
ਹਾਂ ਹਾਂ ਹਾਂਜੀ ਹਾਂਜੀ ਹਾਂਜੀ
ਯਾਰ ਮੇਰੀ ਦੁਕਾਨ ਤੇ ਮੇਰੇ ਤਾਂ ਪਤਾ, ਜੋ ਮੈਨੂੰ ਬਿਲ ਬੋਲ ਵਿੱਚ ਰੱਖਦਾ ਉਹ ਬੋਲੀ ਬੜਾ ਕੋਲੀ ਸੁਣ ਮੋਟਰ ਦਾ ਕੀ ਪਤਾ, ਐਵੇਂ ਝੂਠ ਮਾਰੀ ਜਾਂਦਾ। ਜਦ ਤੱਕ ਅਸੀਂ ਬੋਲੀ ਜਾਣਾ, ਤੂੰ ਤਾਂ ਵੀ ਪਿੱਛੇ ਰੋਲਾ ਲਈ ਜਾਂਦਾ।
ਲੋਕਾਂ ਨੂੰ ਸਮਝਾਉਣ ਦੀ ਲੋੜ ਆ ਨਾ ਵੀ ਸਿੱਧਾ ਨਾ ਨਾ ਵੇਚੋ।
ਉਹ ਨਹੀਂ,
ਠੀਕ ਆ ਵੀਰੇ, ਠੀਕ ਆ, ਲਾ ਦਿਓ, ਨਾ ਖੱਜਲ ਕਰੋ ਬੰਦੇ ਦਾ ਪਹਿਲਾਂ ਹੀ ਤੁਹਾਨੂੰ ਪਤਾ ਉੱਤੋਂ ਮੌਸਮ ਖਰਾਬ ਆ, ਆ ਮੰਡੀ ਭਰੀ ਪਈ ਆ, ਬੁਰਾ ਹਾਲ ਆ ਮੰਡੀ ਥਾਂ ਹੈ ਨਹੀਂ।
ਉਹ ਉਹਦੇ ਪਿੰਡ ਚ ਹੋਊ ਨਾ, ਇਹਦਾ ਮੇਰੇ ਪਿੰਡ ਚ ਹਜੇ ਕਣਕ ਵੀ ਪਈ ਆ।
ਇੰਸਪੈਕਟਰ ਦੀ ਗੱਲ ਕਰਦੇ
ਹਾਂ, ਇੰਸਪੈਕਟਰ ਦੀ ਗੱਲ ਕਰੋ ਤਾਂ ਮੇਰੇ ਪਿੰਡ ਚ ਹਜੇ ਵੀ ਕਣਕ ਵੀ ਇੱਥੇ ਪਈ ਆ, ਕਿਤੇ ਕੋਈ ਨਹੀਂ ਗੱਲ।
ਜਾ ਕੇ ਭਰਾ ਦੇਣੇ 11।
ਅਸੀਂ ਤਾਂ ਗੱਲਾਂ ਮੀਟਰਾਂ ਇਹਦੇ ਕੋਲ ਉਹਦੇ ਕੋਲ ਹੈਗਾ, ਹੁਣ ਭਰੋ।
ਠੀਕ ਹੈ।
ਕਿਤੇ ਆਉਂਦੇ ਹੀ ਨਹੀਂ, ਖੜੇ ਆ ਉੱਥੇ, ਕਹਿੰਦੇ ਆ ਗਿੱਲੀ ਹੈ। ਪ੍ਰੋਬਲਮ ਆ ਯਾਰ, ਅਸੀਂ ਗੱਲਾਂ ਜਿਵੇਂ ਆਪਸ ਕਰਦੇ ਹਾਂ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, ਪੰਜਾਬ ਦੀਆਂ ਮੰਡੀਆਂ ਦੇ ਵਿੱਚ ਦੋਸਤੋ ਜੋ ਫਸਲਾਂ ਦੀ ਖਰੀਦ ਨੂੰ ਲੈ ਕੇ lakha sidhana ਨੇ ਆਪਣੇ ਵਿਚਾਰ ਰੱਖੇ। ਤੁਸੀਂ ਦੋਸਤੋ ਇਸ ਪੂਰੇ ਮਾਮਲੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ, ਜੇ ਤੁਸੀਂ ਸਾਡੇ YouTube channel MAXTV ਨੂੰ ਹਲੇ ਵੀ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੇਠਾਂ ਤੇ ਰੈੱਡ ਸਬਸਕ੍ਰਾਈਬ ਬਟਨ ਤੇ ਕਲਿੱਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।